ਚਰਚਾਵਾਂ 'ਚ ਨੇ ਵੱਡੇ। ਸੁੱਚਾ ਸਿੰਘ ਲੰਗਾਹ ਦਾ ਪੁੱਤਰ ਹਿਮਾਚਲ 'ਚ ਇੱਕ ਨਸ਼ੇ 'ਚ ਮਤਲਬ ਗ੍ਰਿਫਤਾਰੀ ਹੋਈ ਆ ਜੀ, ਨਸ਼ਾ ਸੀ ਉਹਨਾਂ ਕੋਲ। ਕਿਵੇਂ ਦੇਖਦੇ ਹੋ ਤੇ ਸਾਖ ਤੇ ਫਰਕ ਪੈਂਦਾ ਕਿ ਸ਼੍ਰੋਮਣੀ ਅਕਾਲੀ ਦੇ ਵੱਡੇ ਲੀਡਰ, ਕਿਵੇਂ ਦੀ ਲੱਗਦੀ?
ਕਿ ਸੁੱਚਾ ਸਿੰਘ ਲੰਗਾਹ ਦਾ ਜਿਹੜਾ ਬੇਟਾ ਸੀ, ਉਹਨੇ ਬੇਦਖਲ ਕੀਤਾ ਹੋਇਆ ਹੈ। ਉਹ ਜਿਹੜਾ ਹੈ ਸ਼ਿਮਲੇ ਜਿਹੜਾ ਉਹਨੂੰ ਅਰੈਸਟ ਕਰਨ ਦੀ ਗੱਲ ਹੈ।
ਸਿਕੰਦਰ ਸਿੰਘ ਮਲੂਕਾ, ਉਹਨਾਂ ਦੇ ਪੁੱਤਰ ਗੁਰਪ੍ਰੀਤ ਸਿੰਘ, ਉਹਨਾਂ ਦੀ ਨੂੰਹ ਬੀਜੇਪੀ 'ਚ ਸ਼ਾਮਲ ਹੋਏ ਨੇ, ਇੱਕ ਵੱਡਾ ਅਹੁਦਾ ਛੱਡਿਆ, ਉਸ ਤੋਂ ਬਾਅਦ ਬੀਜੇਪੀ 'ਚ। ਇਹ ਝਟਕੇ ਸ਼੍ਰੋਮਣੀ ਅਕਾਲੀ ਦਲ ਨੂੰ ਲੱਗ ਰਹੇ ਨੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਪੰਜਾਬ ਦੀ ਇੱਕ ਖੇਤਰੀ ਪਾਰਟੀ ਹੈ, ਮਹਾਂ ਪਾਰਟੀ ਹੈ, ਜਿਹਨੇ ਪੰਜਾਬ ਦੇ ਲਈ ਬਹੁਤ ਸੰਘਰਸ਼ ਕੀਤਾ ਹੈ। ਈਵਨ ਲਾ ਲਓ ਜੇ ਪੰਜਾਬ ਵੀ ਹੋਂਦ ਚ ਆਇਆ ਹੈ, ਉਹ ਵੀ ਅਕਾਲੀ ਦਲ ਦੀ ਵੱਡੀ ਸਟਰਗਲ ਤੋਂ ਬਾਅਦ, ਵੱਡੇ ਸੰਘਰਸ਼ ਤੋਂ ਬਾਅਦ ਭਾਸ਼ਾ ਦੇ ਆਧਾਰ ਤੇ ਅਸੀਂ ਪੰਜਾਬੀ ਸੂਬਾ ਲਿਆ ਹੈ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਪੰਜਾਬ ਬਚਾਓ ਯਾਤਰਾ ਲਗਾਤਾਰ ਜਾਰੀ ਆ। ਪੂਰੇ ਪੰਜਾਬ 'ਚ ਉਹ ਯਾਤਰਾ ਚੱਲ ਰਹੀ ਆ। ਪਿਛਲੇ ਦਿਨੀਂ ਸੁਖਦੇਵ ਸਿੰਘ ਢੀਂਡਸਾ ਦਾ ਅਲਾਇੰਸ ਹੋਇਆ, ਜਾਣੀ ਕਿ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਨੇ ਘਰ ਵਾਪਸੀ ਕੀਤੀ। ਜਾਣੀ ਕਿ ਪਹਿਲਾਂ ਕਾਫੀ ਕੁਝ ਚੱਲਿਆ, ਪਰਮਿੰਦਰ ਢੀਂਡਸਾ, ਸੁਖਦੇਵ ਢੀਂਡਸਾ ਅਲੱਗ ਪਾਰਟੀ ਬਣਾਈ, ਅਲੱਗ ਉਹਨਾਂ ਨੇ ਬੀਜੇਪੀ ਨਾਲ ਆਪਣੇ ਡੈਮੋਕ੍ਰੈਟਿਕ ਜਿਹੜੀ ਪਾਰਟੀ ਬਣਾਈ ਸੀ ਉਹਦਾ ਅਲਾਇੰਸ ਕੀਤਾ। ਪਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਪਰਮਿੰਦਰ ਢੀਂਡਸਾ, ਸੁਖਦੇਵ ਢੀਂਡਸਾ ਇਕੱਠੇ ਹੋਏ। ਇਕੱਠੇ ਹੋਣ ਤੋਂ ਬਾਅਦ ਇੱਕ ਤਾਜ਼ਾ ਤੁਹਾਨੂੰ ਅਪਡੇਟ ਦੇ ਰਿਹਾ ਕਿ ਵੋਟਾਂ ਤੋਂ ਪਹਿਲਾਂ ਵੱਡੀਆਂ ਨਿਯੁਕਤੀਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀਆਂ ਜਾ ਰਹੀਆਂ ਨੇ, ਵੱਡੇ ਕਦਮ ਚੁੱਕੇ ਜਾ ਰਹੇ ਨੇ। ਸੋ ਹੁਣ ਤਾਜ਼ਾ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਸਾਬਕਾ ਖਜ਼ਾਨਾ ਮੰਤਰੀ ਨੇ ਪਰਮਿੰਦਰ ਸਿੰਘ ਢੀਂਡਸਾ, ਤਰਨਤਾਰਨ ਤੋਂ ਸਰਦਾਰ ਹਰਮੀਤ ਸਿੰਘ ਸੰਧੂ ਨੇ ਅਤੇ ਸੰਗਰੂਰ ਤੋਂ ਬਾਬੂ ਪ੍ਰਕਾਸ਼ ਚੰਦ ਗਰਗ ਨੇ, ਸਾਬਕਾ ਪਾਰਲੀਮਾਨੀ ਸਕੱਤਰ ਰਹੇ ਨੇ। ਸੋ ਬਾਬੂ ਪ੍ਰਕਾਸ਼ ਚੰਦ ਗਰਗ ਸਮੇਤ ਤਿੰਨ ਜਿਹੜੇ ਵੱਡੇ ਲੀਡਰ ਨੇ, ਉਹਨਾਂ ਨੂੰ ਕੋਰ ਕਮੇਟੀ ਮੈਂਬਰ ਨਿਯੁਕਤ ਕੀਤਾ ਗਿਆ ਹੈ। ਪਰਮਿੰਦਰ ਸਿੰਘ ਢੀਂਡਸਾ, ਬਾਬੂ ਪ੍ਰਕਾਸ਼ ਚੰਦ ਗਰਗ ਅਤੇ ਤਰਨਤਾਰਨ ਤੋਂ ਸਰਦਾਰ ਹਰਮੀਤ ਸਿੰਘ ਸੰਧੂ। ਸੋ ਦਲਜੀਤ ਸਿੰਘ ਚੀਮਾ ਨੇ ਇਹ ਪੋਸਟ ਅਪਲੋਡ ਕੀਤੀ। ਸੋ ਨਿਯੁਕਤ ਕੀਤਾ ਗਿਆ, ਵੱਡੀਆਂ ਅਹੁਦੇਦਾਰੀਆਂ ਦਿੱਤੀਆਂ ਨੇ ਪਰਮਿੰਦਰ ਸਿੰਘ ਢੀਂਡਸਾ, ਕਿਉਂਕਿ ਪਰਮਿੰਦਰ ਸਿੰਘ ਢੀਂਡਸਾ ਦੀ ਜੇ ਗੱਲਬਾਤ ਕਰੀਏ ਤਾਂ ਸੰਗਰੂਰ ਸੀਟ ਤੋਂ ਚਰਚਾਵਾਂ ਹੋ ਰਹੀਆਂ ਨੇ ਕਿ ਉਹਨਾਂ ਨੂੰ ਉਮੀਦਵਾਰ ਵੀ ਐਲਾਨਿਆ ਜਾਵੇਗਾ। ਬਾਬੂ ਪ੍ਰਕਾਸ਼ ਚੰਦ ਗਰਗ ਬਿਲਕੁਲ ਨਜ਼ਦੀਕੀ ਨੇ ਉਹਨਾਂ ਦੇ, ਸਾਡੇ ਨਾਲ ਮੌਜੂਦ ਨੇ, ਕਿਉਂਕਿ ਵੱਡੀ ਨਿਯੁਕਤੀ, ਕੋਰ ਕਮੇਟੀ ਮੈਂਬਰ ਲਗਾਏ ਗਏ ਨੇ। ਬਾਬੂ ਜੀ, ਕੋਰ ਕਮੇਟੀ ਮੈਂਬਰ ਲਗਾਏ ਹੋ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਜੀ ਤੁਹਾਨੂੰ।
ਧੰਨਵਾਦ।
ਬਾਬੂ ਜੀ, ਕਿਵੇਂ ਦੇਖਦੇ ਹੋ ਸਿਸਟਮ? ਪਹਿਲਾਂ ਕਾਫੀ ਕੁਝ ਹੋਇਆ, ਅਲੱਗ-ਅਲੱਗ ਹੋਏ ਸਰਦਾਰ ਸੁਖਦੇਵ ਸਿੰਘ ਢੀਂਡਸਾ, ਸੁਖਬੀਰ ਸਿੰਘ ਬਾਦਲ, ਉਸ ਤੋਂ ਬਾਅਦ ਚਲੋ ਅਲਾਇੰਸ ਹੋਇਆ, ਹੁਣ ਕੋਰ ਕਮੇਟੀ ਮੈਂਬਰ ਪਰਮਿੰਦਰ ਸਿੰਘ ਢੀਂਡਸਾ ਨੂੰ ਵੀ ਤੇ ਤੁਹਾਨੂੰ ਵੀ ਉਸ ਜਗ੍ਹਾ ਤੇ ਮਤਲਬ ਇੱਕ ਥਾਂ ਦਿੱਤੀ ਆ ਪਾਰਟੀ ਨੇ, ਕਿਵੇਂ ਦੇਖਦੇ ਹੋ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਪੰਜਾਬ ਦੀ ਇੱਕ ਖੇਤਰੀ ਪਾਰਟੀ ਹੈ, ਮਹਾਂ ਪਾਰਟੀ ਹੈ, ਜਿਹਨੇ ਪੰਜਾਬ ਦੇ ਲਈ ਬਹੁਤ ਸੰਘਰਸ਼ ਕੀਤਾ ਹੈ। ਈਵਨ ਲਾ ਲਓ ਜੇ ਪੰਜਾਬ ਵੀ ਹੋਂਦ ਚ ਆਇਆ ਹੈ, ਉਹ ਵੀ ਅਕਾਲੀ ਦਲ ਦੀ ਵੱਡੀ ਸਟਰਗਲ ਤੋਂ ਬਾਅਦ, ਵੱਡੇ ਸੰਘਰਸ਼ ਤੋਂ ਬਾਅਦ ਭਾਸ਼ਾ ਦੇ ਆਧਾਰ ਤੇ ਅਸੀਂ ਪੰਜਾਬੀ ਸੂਬਾ ਲਿਆ ਹੈ। ਔਰ ਜਿੰਨਾ ਵੀ ਪੰਜਾਬ ਦੇ ਅੰਦਰ ਚਾਹੇ ਸਾਡੇ ਖੇਤਰ ਆਪਣੇ ਪੰਜਾਬੀ ਬੋਲਦੇ ਇਲਾਕੇ ਸੀਗੇ, ਚਾਹੇ ਚੰਡੀਗੜ੍ਹ ਦੀ ਲੜਾਈ ਸੀ, ਚਾਹੇ ਪਾਣੀਆਂ ਦਾ ਮਸਲਾ ਹੈ, ਚਾਹੇ ਸਾਡਾ ਕੋਈ ਵੀ ਇਸ਼ੂ, ਪੰਜਾਬ ਦੇ ਲਈ ਹਮੇਸ਼ਾ ਅਕਾਲੀ ਦਲ ਨੇ ਸੰਘਰਸ਼ ਕੀਤਾ ਹੈ।
ਠੀਕ ਹੈ।
ਔਰ ਪਿਛਲੇ ਸਮੇਂ ਦੇ ਵਿੱਚ ਕੁਝ ਵਿਚਾਰਧਾਰਕ ਮਤਭੇਦ ਵੀ ਅਕਾਲੀ ਦਲ ਚ ਆਏ, ਕਿਉਂਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਬੜੇ ਪੰਥਕ ਸੋਚ ਹੈ ਉਹਨਾਂ ਦੀ। ਉਹਨਾਂ ਦਾ ਮੰਨਣਾ ਸੀ ਕਿ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਹੈ, ਉਹਨੂੰ ਆਪਣਾ ਜਿਹੜੀ ਪੰਥਕ ਸੋਚ ਹੈ, ਜੋ ਸਾਡੇ ਸਿਧਾਂਤ ਨੇ, ਉਹ 'ਤੇ ਪਹਿਰਾ ਦੇਣਾ ਚਾਹੀਦਾ ਹੈ, ਤਾਂ ਕਿ ਪੰਜਾਬੀਆਂ ਨੂੰ ਇਸ ਗੱਲ ਦਾ ਮਾਣ ਹੋਵੇ ਕਿ ਸਾਡੀ ਲੜਾਈ ਲੜਨ ਵਾਸਤੇ ਕੇਵਲ ਤੇ ਕੇਵਲ ਅਕਾਲੀ ਦਲ ਹੀ ਹੈ, ਹੋਰ ਕੋਈ ਪਾਰਟੀ ਲੜਾਈ ਨਹੀਂ ਲੜ ਸਕਦੀ। ਔਰ ਤੁਸੀਂ ਵੇਖਿਆ ਕਿ ਅਲਾਇੰਸ ਹੋਣ ਤੋਂ ਬਾਅਦ ਜਦੋਂ ਢੀਂਡਸਾ ਸਾਹਿਬ ਮਰਜ ਹੋ ਗਏ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਏਜੰਡਾ ਸੀਗਾ, ਅੱਜ ਉਹ ਏਜੰਡਾ ਪੰਥ ਪ੍ਰਸਤ ਹੈ, ਅੱਜ ਉਹ ਏਜੰਡਾ ਪੰਜਾਬ ਪ੍ਰਸਤ ਹੈ। ਅੱਜ ਪੰਜਾਬ ਦੇ ਹੱਕਾਂ ਲਈ ਲੜਾਈ ਲੜਨ ਲਈ ਔਰ ਪੰਥ ਦੀਆਂ ਜਿੰਨੀਆਂ ਡਿਮਾਂਡਸ ਨੇ, ਬੰਦੀ ਸਿੰਘਾਂ ਦੀ ਰਿਹਾਈ ਹੈ, ਰਾਜੋਆਣਾ ਸਾਹਿਬ ਦੀ ਜਿਹੜੀ ਸਜ਼ਾ ਉਹਨੂੰ ਘਟਾਉਣ ਦੀ ਗੱਲ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੂੰ ਪਿਛਲੇ ਸਮੇਂ 'ਚ ਕੇਂਦਰ ਸਰਕਾਰ ਨੇ ਕਮਜ਼ੋਰ ਕੀਤਾ ਹੈ, ਹਰਿਆਣਾ ਕਮੇਟੀ ਬਣੀ ਹੈ, ਪਟਨਾ ਜਿਹੜਾ ਬੋਰਡ ਹੈ ਉਹਦੇ ਵਿੱਚ ਦਖਲਅੰਦਾਜ਼ੀ ਹੋਈ ਹੈ, ਹਜੂਰ ਸਾਹਿਬ ਦਖਲਅੰਦਾਜ਼ੀ ਹੋਈ ਹੈ, ਦਿੱਲੀ ਮੈਨੇਜਮੈਂਟ ਗੁਰਦੁਆਰਾ ਕਮੇਟੀ ਦੇ ਉੱਤੇ ਇਨਡਾਇਰੈਕਟਲੀ ਕੇਂਦਰ ਸਰਕਾਰ ਨੇ ਕਬਜ਼ਾ ਕੀਤਾ ਹੈ। ਤੇ ਇਹ ਜਿਹੜੇ ਸਾਰੇ ਵੱਡੇ ਇਸ਼ੂ ਨੇ, ਪਾਣੀਆਂ ਦਾ ਇਸ਼ੂ ਹੈ ਪੰਜਾਬ ਦਾ, ਪੰਜਾਬ ਦੇ ਲਾ ਲਓ ਕਿ ਜਿਹੜੀ ਕੈਪੀਟਲ ਹੈ ਪੰਜਾਬ ਦੀ, ਉਹ ਹੁਣ ਤੱਕ ਨਹੀਂ ਮਿਲੀ। ਈਵਨ ਲਾ ਲਓ ਕਿ ਹਿਮਾਚਲ, ਹਰਿਆਣੇ ਨੂੰ ਰਾਜਧਾਨੀ ਵਾਸਤੇ ਅਲੱਗ ਜਗ੍ਹਾ ਦਿੱਤੀ ਜਾ ਰਹੀ ਹੈ ਵਿਧਾਨ ਸਭਾ ਬਣਾਉਣ ਲਈ।
ਬਿਲਕੁਲ, ਜਾਣੀ ਕਿ ਤੁਹਾਡੇ ਕਾਫੀ ਇਸ਼ੂ ਨੇ, ਤੁਸੀਂ ਪਹਿਲਾਂ ਬੀਜੇਪੀ ਅੱਗੇ ਵੀ ਰੱਖੇ ਇਹ ਇਸ਼ੂ ਵੀ ਸਾਡਾ ਹੱਲ ਹੋਵੇ ਤਾਂ ਅਸੀਂ ਅਲਾਈਅੰਸ ਕਰਾਂਗੇ। ਚਲੋ ਉਸ ਤੋਂ ਬਾਅਦ ਬਾਬੂ ਜੀ ਅਲਾਈਅੰਸ ਨਹੀਂ ਹੋਇਆ, ਹੁਣ ਤੁਸੀਂ ਇਕੱਲੇ, ਤੁਹਾਡੀ ਵੇਵ ਕਿਵੇਂ ਲੱਗਦੀ ਹੈ? ਹੁਣ ਸੁਖਦੇਵ ਸਿੰਘ ਢੀਂਡਸਾ ਵੀ ਘਰ ਵਾਪਸੀ ਕੀਤੀ ਆ, ਵੇਵ ਕਿੰਨੀ ਕੁ ਅੱਪ ਲੱਗਦੀ ਹੈ ਸ਼੍ਰੋਮਣੀ ਅਕਾਲੀ ਦਲ ਹੁਣ ਹੋਈ ਆ ਜਾਂ ਕਿੰਨੀ ਕੁ, ਕਿੰਨੇ ਪਰਸੈਂਟ?
ਦੇਖੋ, ਪੰਜਾਬ ਦੀ ਜਿਹੜੀ ਹੈ ਨਾ ਵੇਵ ਬਦਲ ਰਹੀ ਹੈ, ਪੰਜਾਬ ਦੇ ਅੰਦਰ ਮਾਹੌਲ ਬਦਲ ਰਿਹਾ ਹੈ। ਅੱਜ ਪੰਜਾਬ ਦਾ ਹਰ ਵਰਗ ਜਿਹੜਾ ਪੰਜਾਬ ਨੂੰ ਪਿਆਰ ਕਰਨ ਵਾਲਾ ਹੈ, ਉਹ ਦੇਖ ਰਿਹਾ ਕਿ ਅਕਾਲੀ ਦਲ ਹੀ ਕੇਵਲ ਤੇ ਕੇਵਲ ਜਿਹੜਾ ਹੈ ਸਾਡੀ ਤੁਸੀਂ ਦੇਖੋ ਪੰਜਾਬ ਬਚਾਓ ਯਾਤਰਾ ਸ਼ੁਰੂ ਹੋਈ ਹੈ, ਕਿਵੇਂ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਨੌਜਵਾਨ ਨੇ, ਜਿਹੜੇ ਹਰ ਵਰਗ ਦੇ ਲੋਕ ਨੇ, ਕਿਵੇਂ ਹੁੰਮ ਹੁਮਾ ਕੇ ਉਹਦੇ ਯਾਤਰਾ 'ਚ ਪਹੁੰਚ ਰਹੇ ਨੇ। ਕਿਉਂਕਿ ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਏਜੰਡਾ ਕਲੀਅਰ ਕੀਤਾ ਹੈ ਕਿ ਸਾਡੇ ਲਈ ਪੰਜਾਬ ਹੈ, ਅਸੀਂ ਪੰਜਾਬ ਲਈ ਲੜਨਾ ਹੈ, ਅਸੀਂ ਪੰਜਾਬ ਲਈ ਸੰਘਰਸ਼ ਕਰਨਾ ਹੈ, ਸਾਡੇ ਲਈ ਸਰਕਾਰ ਬਾਅਦ ਦੇ ਵਿੱਚ, ਪੰਜਾਬ ਦੇ ਹਿੱਤ ਪਹਿਲਾਂ ਨੇ। ਤੇ ਮੇਰਾ ਖਿਆਲ ਹੈ ਕਿ ਉਹਦਾ ਬਹੁਤ ਵੱਡਾ ਹੁੰਗਾਰਾ ਮਿਲਿਆ, ਬਹੁਤ ਵੱਡਾ ਹੁੰਗਾਰਾ ਮਿਲਿਆ। ਤੁਸੀਂ ਦੇਖ ਰਹੇ ਹੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਕਾਲੀ ਦਲ ਜਿਹੜਾ ਹੈ ਬਹੁਤ ਮਜ਼ਬੂਤ ਹੋ ਕੇ ਨਿਕਲੇਗਾ।
ਠੀਕ ਹੈ। ਵੈਸੇ ਬਾਬੂ ਜੀ, ਕਿਵੇਂ ਲੱਗਦਾ ਤੁਹਾਨੂੰ ਜਿਵੇਂ ਦਾ ਸਿਸਟਮ ਆ, ਹੁਣ ਕੋਰ ਕਮੇਟੀ ਮੈਂਬਰ ਤੁਹਾਨੂੰ ਨਿਯੁਕਤ ਕੀਤਾ ਗਿਆ, ਕਿਵੇਂ ਦਾ ਰਹਿਣ ਵਾਲਾ, ਕਿਵੇਂ ਦੀਆਂ ਤੁਸੀਂ ਜਿਹੜੀਆਂ ਗਰਾਊਂਡ ਜ਼ੀਰੋ ਤੋਂ ਕੋਈ ਕਮੀਆਂ ਨੇ ਪਾਰਟੀ ਦੀਆਂ, ਉਹ ਤੁਸੀਂ ਉੱਥੇ ਡਿਸਕਸ਼ਨ ਕਰਿਆ ਕਰੋਗੇ, ਕੀ ਗੱਲਬਾਤ ਹੋਇਆ ਕਰੇਗੀ?
ਦੇਖੋ, ਪਹਿਲੀ ਗੱਲ ਤਾਂ ਮੈਂ ਹਾਈ ਕਮਾਂਡ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ।
ਕਿ ਉਹਨਾਂ ਨੇ ਇੱਕ ਅਹਿਮ ਨਿਯੁਕਤੀ ਕੀਤੀ ਹੈ ਪਰਮਿੰਦਰ ਸਿੰਘ ਢੀਂਡਸਾ ਨੂੰ, ਔਰ ਮੈਨੂੰ ਇਹ ਜਿਹੜਾ ਹੈ ਕੋਰ ਕਮੇਟੀ ਦੇ ਵਿੱਚ ਸ਼ਾਮਲ ਕਰਕੇ ਇੱਕ ਮੌਕਾ ਦਿੱਤਾ ਹੈ। ਕੋਰ ਕਮੇਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਭ ਤੋਂ ਹਾਈ ਪਾਵਰ ਕਮੇਟੀ ਹੈ, ਜਿਹਦੇ ਵਿੱਚ ਹਰ ਗੱਲ ਡਿਸਕਸ ਕਰਦੇ ਹਾਂ, ਏਜੰਡਾ ਵੀ ਡਿਸਕਸ ਹੁੰਦਾ ਹੈ, ਫਿਊਚਰ ਦੀ ਜਿਹੜੀ ਵੀ ਕੋਈ ਪਲਾਨ ਕਰਨਾ ਹੈ ਉਹ ਸਾਰਾ ਕੋਰ ਕਮੇਟੀ ਨੇ ਕਰਨਾ ਹੈ। ਮੈਂ ਸਮਝਦਾ ਕਿ ਜਿਹੜਾ ਪਲੇਟਫਾਰਮ ਮੈਨੂੰ ਮਿਲਿਆ ਉਹਦੇ ਵਿੱਚ ਆਪਣੀ ਮੈਂ ਸਮਝਦਾ ਕਿ ਸਮਝ ਦੇ ਅਨੁਸਾਰ ਜਿੰਨੀ ਕੁ ਮੇਰੀ ਕਪੈਸਿਟੀ ਹੈ, ਜਿੰਨਾ ਕੁ ਮੇਰਾ ਤਜਰਬਾ ਹੈਗਾ, ਜ਼ਰੂਰ ਉਸ ਤਜਰਬੇ ਚੋਂ ਜੋ ਪਾਰਟੀ ਨੂੰ ਮਜ਼ਬੂਤ ਕਰਨ ਲਈ ਜਾਂ ਪਾਰਟੀ ਦੇ ਭਵਿੱਖ ਲਈ ਕੋਈ ਵੀ ਜਿਹੜਾ ਚੰਗਾ ਕੋਈ ਨਿਰਣਾ ਹੋਊਗਾ, ਉਹਦੇ ਵਿੱਚ ਮੈਂ ਸਮਝਦਾ ਕਿ ਵੱਡਾ ਯੋਗਦਾਨ ਪਾਵਾਂਗੇ।
ਠੀਕ ਹੈ, ਬਿਲਕੁਲ। ਬਾਕੀ ਕਿਵੇਂ ਦੇਖਦੇ ਹੋ ਤੁਸੀਂ, ਕਿਉਂਕਿ ਤੁਹਾਡੀ ਪਾਰਟੀ ਦੇ ਵੱਡੇ ਆਗੂਆਂ ਦੇ ਵੀ ਚਰਚਾਵਾਂ 'ਚ ਨੇ ਵੱਡੇ, ਸੁੱਚਾ ਸਿੰਘ ਲੰਗਾਹ ਦਾ ਪੁੱਤਰ ਹਿਮਾਚਲ 'ਚ ਇੱਕ ਨਸ਼ੇ 'ਚ ਮਤਲਬ ਗ੍ਰਿਫਤਾਰੀ ਹੋਈ ਆ ਜੀ, ਨਸ਼ਾ ਸੀ ਉਹਨਾਂ ਕੋਲ, ਕਿਵੇਂ ਦੇਖਦੇ ਹੋ ਤੇ ਸਾਖ ਤੇ ਫਰਕ ਪੈਂਦਾ ਕਿ ਸ਼੍ਰੋਮਣੀ ਅਕਾਲੀ ਦੇ ਵੱਡੇ ਲੀਡਰ ਕਿਵੇਂ ਦੀ ਲੱਗ?
ਨੋ ਡਾਊਟ ਕਿ ਜਿਹੜਾ ਬੰਦਾ ਪੋਲੀਟੀਕਲ ਹੈ, ਜਿਹੜਾ ਪਬਲਿਕ ਫਿਗਰ ਹੁੰਦਾ ਹੈ, ਉਹਦੇ ਪਰਿਵਾਰ ਦੀ ਜੇ ਕੋਈ ਗੱਲ ਹੁੰਦੀ ਹੈ ਤਾਂ ਡੈਫੀਨੇਟਲੀ ਉਹ 'ਤੇ ਅਸਰ ਪੈਂਦਾ ਹੈ। ਪਰ ਜਿੱਥੋਂ ਤੱਕ ਮੇਰੇ ਧਿਆਨ ਵਿੱਚ ਆਇਆ ਹੈ ਕਿ ਸੁੱਚਾ ਸਿੰਘ ਲੰਗਾਹ ਦਾ ਜਿਹੜਾ ਬੇਟਾ ਸੀ ਉਹਨੇ ਬੇਦਖਲ ਕੀਤਾ ਹੋਇਆ ਹੈ, ਉਹ ਜਿਹੜਾ ਹੈ ਸ਼ਿਮਲੇ ਜਿਹੜਾ ਉਹਨੂੰ ਅਰੈਸਟ ਕਰਨ ਦੀ ਗੱਲ ਹੈ। ਮੈਨੂੰ ਉਹਦੀ ਪੂਰੀ ਡਿਟੇਲ ਤਾਂ ਨਹੀਂ ਪਤਾ, ਪਰ ਮੈਂ ਸਮਝਦਾ ਕਿ ਪੋਲੀਟੀਕਲ ਬੰਦਿਆਂ ਦਾ ਜਿਹੜਾ ਪਰਿਵਾਰ ਹੈ ਉਹਨੂੰ ਵੀ ਇੱਕ ਬਹੁਤ ਸੰਜੀਦਗੀ ਦੇ ਨਾਲ ਆਪਣੀ ਜਿਹੜੀ ਪਬਲਿਕ ਲਾਈਫ ਹੈ ਉਹ ਗੁਜ਼ਾਰਨੀ ਚਾਹੀਦੀ ਹੈ, ਕਿਉਂਕਿ ਜਦੋਂ ਤੁਸੀਂ ਪਬਲਿਕ ਫਿਗਰ ਹੋ ਤਾਂ ਕੁਦਰਤੀ ਗੱਲ ਹੈ, ਭਾਵੇਂ ਉਹ ਆਪਣੇ ਪਰਿਵਾਰ ਨੇ ਬੇਦਖਲ ਕੀਤਾ ਹੈ, ਪਰ ਕਿਤੇ ਨਾ ਕਿਤੇ ਜਾ ਕੇ ਉਹ ਲੀਡਰ ਦੇ ਉੱਤੇ, ਉਹਦੇ ਪਰਿਵਾਰ ਦੇ ਮੁਖੀ ਤੇ ਪੈਂਦੀ ਹੈ। ਔਰ ਮੈਂ ਉਮੀਦ ਕਰਦਾ ਕਿ ਸੁੱਚਾ ਸਿੰਘ ਲੰਗਾਹ ਇਸ ਜੋ ਇਹ ਐਪੀਸੋਡ ਹੋਇਆ ਉਹਦੇ ਬਾਰੇ ਹੋਰ ਕਲੈਰਿਟੀ ਦੇਣਗੇ, ਹੋਰ ਲੋਕਾਂ ਨੂੰ ਆਪਣੇ ਵਿਸ਼ਵਾਸ ਲੈਣਗੇ।
ਠੀਕ ਹੈ, ਬਿਲਕੁਲ। ਤੇ ਦੂਜਾ ਝਟਕਾ ਸਿਕੰਦਰ ਸਿੰਘ ਮਲੂਕਾ, ਉਹਨਾਂ ਦੇ ਪੁੱਤਰ ਗੁਰਪ੍ਰੀਤ ਸਿੰਘ, ਉਹਨਾਂ ਦੀ ਨੂੰਹ ਬੀਜੇਪੀ 'ਚ ਸ਼ਾਮਲ ਹੋਏ ਨੇ, ਇੱਕ ਵੱਡਾ ਅਹੁਦਾ ਛੱਡਿਆ, ਉਸ ਤੋਂ ਬਾਅਦ ਬੀਜੇਪੀ 'ਚ, ਇਹ ਝਟਕੇ ਸ਼੍ਰੋਮਣੀ ਅਕਾਲੀ ਦਲ ਨੂੰ ਲੱਗ ਰਹੇ ਨੇ ਜੀ?
ਦੇਖੋ, ਵੈਸੇ ਤਾਂ ਇਲੈਕਸ਼ਨਾਂ ਦੇ ਨੇੜੇ ਆ ਕੇ ਨਾ ਜੀ ਇਹ ਅਦਲਾ ਬਦਲੀ ਹੁੰਦੀ ਹੈ, ਪਰ ਇਸ ਵਾਰੀ ਮੈਂ ਸਮਝਦਾ ਕੁਝ ਜ਼ਿਆਦਾ ਨਜ਼ਰ ਆ ਰਹੀ ਹੈ। ਜਿੱਥੋਂ ਤੱਕ ਸਿਕੰਦਰ ਸਿੰਘ ਮਲੂਕਾ ਪਾਰਟੀ ਦੇ ਬੜੇ ਸੀਨੀਅਰ ਆਗੂ ਨੇ, ਜਿਨ੍ਹਾਂ ਨੇ ਪਾਰਟੀ ਦੇ ਬਹੁਤ ਵੱਡੇ ਅਹੁਦਿਆਂ ਤੇ ਕੰਮ ਕੀਤਾ, ਸਰਕਾਰ 'ਚ ਵੀ ਕੰਮ ਕੀਤਾ, ਬੜੇ ਕਾਬਲ ਨੇ, ਤੇ ਉਹਨਾਂ ਦੇ ਪਰਿਵਾਰ ਦੀ ਮੈਨੂੰ ਪੂਰੀ ਡਿਟੇਲ ਨਹੀਂ ਮੈਂ ਕਹਿ ਸਕਦਾ ਵੀ ਕੀ ਕਾਰਨ ਬਣਿਆ, ਔਰ ਲੇਕਿਨ ਇਹ ਵੀ ਹੁੰਦਾ ਵੀ ਹੁਣ ਹਰ ਬੰਦੇ ਦੀ ਆਪੋ ਆਪਣਾ ਆਪੋ ਆਪਣਾ ਜਿਹੜੇ ਬੱਚੇ ਬਰਾਬਰ ਦੇ ਹੈਗੇ ਨੇ ਉਹਨਾਂ ਦਾ ਆਪਣਾ ਰਸਤਾ ਹੁੰਦਾ ਹੈ।
ਠੀਕ ਹੈ,
ਉਹਨਾਂ ਨੂੰ ਲੱਗਿਆ ਵੀ ਬੀਜੇਪੀ ਜ਼ਿਆਦਾ ਬੈਟਰ ਹੈ, ਪਰ ਮੈਂ ਸਮਝਦਾ ਕਿ ਉਹਨਾਂ ਨੂੰ ਪਰਿਵਾਰ ਦੇ ਵਿੱਚ ਰਹਿ ਕੇ ਪਰਿਵਾਰ ਦੀ ਗੱਲ ਮੰਨਣੀ ਚਾਹੀਦੀ ਸੀ।
ਠੀਕ ਹੈ, ਜਾਣੀ ਕਿ ਡਿਸੀਜਨ ਉਹਨਾਂ ਨੇ ਆਪਣਾ ਲਿਆ ਕਿ ਸਾਨੂੰ ਇਹ ਵਧੀਆ ਲੱਗਦੀ ਹੈ ਪਾਰਟੀ, ਵੀ ਹੋ ਸਕਦਾ ਇਹ ਚੱਪ ਹੋ ਜਾਈਏ ਅਸੀਂ, ਆਹ ਹੋ ਜਾਈਏ।
ਦੇਖੋ, ਮਲੂਕਾ ਸਾਹਿਬ ਨੇ ਬੜਾ ਕਲੀਅਰ ਕਰਤਾ ਹੈਗਾ ਕਿ ਮੈਂ ਯਤਨ ਕੀਤਾ, ਪਰ ਚਲੋ ਉਹਨਾਂ ਦੀ ਆਪਣੀ ਹੈ, ਉਹਨਾਂ ਦੀ ਆਪਣੀ ਫੈਸਲਾ ਲੈਣ ਕਪੈਸਿਟੀ ਦਾ ਦੇਖੋ ਨਾ, ਬੰਦਾ ਜਦੋਂ ਇੰਡੀਵਿਜੂਅਲ ਹੈਗਾ ਉਸ ਕਪੈਸਿਟੀ 'ਚ ਲੈਂਦਾ ਹੀ ਹੈ ਨਾ। ਕਿੰਨੇ ਪਰਿਵਾਰਾਂ ਦੇ ਲਾ ਲਓ, ਮੇਨਕਾ ਗਾਂਧੀ ਉਹਨਾਂ ਦੇ ਸਕੇ ਪਰਿਵਾਰ ਦੀ ਨੂੰਹ, ਰਾਹੁਲ ਗਾਂਧੀ ਦੇ ਪਰਿਵਾਰ ਦੇ ਇੰਦਰਾ ਗਾਂਧੀ ਦੇ, ਉਹ ਬੀਜੇਪੀ 'ਚ, ਉਹ ਦੂਜੇ ਕਾਂਗਰਸ ਦੇ ਵਿੱਚ ਸੀਗੇ। ਪ੍ਰਤਾਪ ਬਾਜਵਾ ਲਾ ਲਓ, ਉਹਦਾ ਛੋਟਾ ਭਰਾ ਫਤਿਹ ਸਿੰਘ ਬੀਜੇਪੀ 'ਚ ਹੈ ਤੇ ਆਪ ਪ੍ਰਤਾਪ ਸਿੰਘ ਬਾਜਵਾ ਜਿਹੜਾ ਹੈ ਉਹ ਲੀਡਰ ਆਫ ਆਪੋਜੀਸ਼ਨ ਹੈ। ਇਸ ਕਰਕੇ ਹੁੰਦਾ ਤਾਂ ਹੈ ਵਿਚਾਰਾਂ ਦਾ ਵਖਰੇਵਾਂ, ਪਰ ਅੱਛਾ ਹੁੰਦਾ ਕਿ ਜੇ ਪਰਿਵਾਰ ਜਿਹੜਾ ਹੈ ਉਹ ਉਹਨਾਂ ਦੇ ਸੀਨੀਅਰ ਨੇ ਮਲੂਕਾ ਸਾਹਿਬ, ਉਹਨਾਂ ਦੀ ਰਾਏ ਲੈ ਲੈਂਦਾ। ਪਰ ਚਲੋ ਫੇਰ ਵੀ ਰਾਜਨੀਤੀ 'ਚ ਹੁੰਦਾ ਹੈ ਤਾਂ ਲੋਕਾਂ ਨੇ ਫੈਸਲਾ ਲੈਣਾ, ਜਿਹਨੂੰ ਕੀ ਚੰਗਾ ਲੱਗਦਾ, ਕਿਉਂਕਿ ਅਸਲ ਜਿਹੜਾ ਫੈਸਲਾ ਕਰਨ ਦੀ ਸ਼ਕਤੀ ਹੈ ਨਾ, ਉਹ ਲੋਕਾਂ ਕੋਲੇ ਹੈ।
ਠੀਕ ਹੈ, ਬਿਲਕੁਲ।
ਜੇ ਉਹ ਫਰਜ਼ ਕਰ ਲਓ ਬੀਜੇਪੀ ਵੱਲੋਂ ਲੜਨਗੇ ਤਾਂ ਉਹਨਾਂ ਨੂੰ ਆਪੇ ਪਤਾ ਲੱਗ ਜਾਣਾ, ਉਹਨਾਂ ਦੇ ਸਾਹਮਣੇ ਆ ਜਾਣੀ ਸਾਰੀ ਗੱਲ।
ਠੀਕ ਹੈ। ਬਾਕੀ ਕੋਰ ਕਮੇਟੀ ਮੈਂਬਰ ਤੁਸੀਂ ਨਿਯੁਕਤ ਹੋਏ ਹੋ, ਤੁਹਾਨੂੰ ਪਹਿਲਾਂ ਕੋਈ ਇਨਫੋਰਮੇਸ਼ਨ ਦਿੱਤੀ ਸੀ ਜਾਂ ਤੁਹਾਨੂੰ ਹੁਣੇ ਵੈਸੇ ਪਤਾ ਲੱਗਿਆ, ਹੁਣੀ ਪਤਾ ਲੱਗਿਆ ਜਦੋਂ ਦਲਜੀਤ ਸਿੰਘ ਚੀਮਾ ਨੇ ਪੋਸਟ ਅਪਲੋਡ ਕੀਤੀ?
ਦੇਖੋ, ਮੈਨੂੰ ਇਸ ਤੋਂ ਪਹਿਲਾਂ ਕੋਈ ਇਨਫੋਰਮੇਸ਼ਨ ਨਹੀਂ ਸੀ। ਅੱਜ ਹੀ ਮੇਰੇ ਕੋਲੋਂ ਹੈੱਡ ਆਫਿਸ ਚੋਂ ਫੋਨ ਆਇਆ ਕਿ ਗਰਗ ਸਾਹਿਬ, ਤੁਹਾਨੂੰ ਕੋਰ ਕਮੇਟੀ 'ਚ ਸ਼ਾਮਲ ਕੀਤਾ ਤੇ ਤੁਹਾਡੀ ਅਹਿਮ ਨਿਯੁਕਤੀ ਹੋਈ ਹੈ, ਉਹਦੇ ਲਈ ਤੁਹਾਨੂੰ ਮੁਬਾਰਕਾਂ। ਤੇ ਅੱਜ ਸ਼ਾਮ ਨੂੰ 7 ਵਜੇ ਇੱਕ ਅਹਿਮ ਮਸਲੇ ਦੇ ਉੱਤੇ ਜਿਹੜੀ ਹੈ ਕੋਰ ਕਮੇਟੀ ਦੀ ਮੀਟਿੰਗ ਵੀ ਸੱਦੀ ਹੈ, ਜਿਹੜੀ ਕਿ BC ਰਾਹੀਂ ਅਸੀਂ ਸ਼ਾਮ ਨੂੰ ਕਰ ਰਹੇ ਹਾਂ।
ਠੀਕ ਹੈ। ਬਾਕੀ ਆਗੂ ਵੀ ਪਹੁੰਚੇ ਨੇ, ਅਸੀਂ ਦੇਖਿਆ ਤੁਹਾਡਾ ਮੂੰਹ ਮਿੱਠਾ ਵੀ ਕਰਵਾਇਆ ਗਿਆ ਤੇ ਬਹੁਤ ਪਾਰਟੀ ਦੀ ਵੇਵ ਵੀ, ਜਾਣੀ ਕਿ ਜਿਹੜੇ ਵਰਕਰ ਹੁੰਦੇ ਨੇ ਉਹਨਾਂ 'ਚ ਵੀ ਐਨਰਜੀ ਆਉਂਦੀ ਹੈ ਐਵੇਂ ਦੇ।
ਸਾਰੀ ਤਾਕਤ ਤੁਹਾਡੀ ਵਰਕਰਾਂ ਦੇ ਨਾਲ ਹੈ। ਹੁਣ ਜਿਉਂ-ਜਿਉਂ ਵਰਕਰਾਂ ਨੂੰ ਪਤਾ ਲੱਗ ਰਿਹਾ ਹੈ ਤੇ ਉਹ ਤਾਂ ਉਹਨਾਂ ਦੇ ਵਿੱਚ ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ, ਮੁਬਾਰਕਾਂ ਦੇ ਲਈ ਆ ਰਹੇ ਨੇ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਠੀਕ ਹੈ, ਬਿਲਕੁਲ ਜੀ। ਸੋ ਨਵ ਨਿਯੁਕਤ ਕੋਰ ਕਮੇਟੀ ਮੈਂਬਰ ਬਾਬੂ ਪ੍ਰਕਾਸ਼ ਚੰਦ ਗਰਗ ਬਣਾਏ ਗਏ ਨੇ, ਜਿਨ੍ਹਾਂ ਦਾ ਵਰਕਰ ਨੇ ਜਿਹੜੇ ਉਹ ਮੂੰਹ ਮਿੱਠਾ ਕਰਵਾ ਰਹੇ ਨੇ ਤੇ ਲਗਾਤਾਰ ਬਾਬੂ ਪ੍ਰਕਾਸ਼ ਚੰਦ ਗਰਗ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਵੇਵ ਅੱਪ ਜਾ ਰਹੀ ਆ, ਪੰਜਾਬ ਬਚਾਓ ਯਾਤਰਾ ਬੜੀ ਸਫਲ ਯਾਤਰਾ ਸਾਬਤ ਹੋ ਰਹੀ ਆ। ਕਿਤੇ ਨਾ ਕਿਤੇ ਆਉਣ ਵਾਲੀਆਂ ਇਲੈਕਸ਼ਨ 'ਚ ਪਾਰਟੀ ਵਧੀਆ ਕਾਰਗੁਜ਼ਾਰੀ ਦਿਖਾਵੇਗੀ ਅਤੇ ਵੱਧ ਤੋਂ ਵੱਧ ਸੀਟਾਂ ਲਵੇਗੀ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.